Hey there. Subscribe to my channel. And also press this bell icon.
ਕਿਸਾਨ ਭਰਾਵੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜਿਹੜੀ ਸੋਲਰ ਪੰਪਾਂ ਦੇ ਉੱਤੇ ਸਬਸਿਡੀ ਆਈ ਹੈ। ਕਿਸਾਨ ਭਰਾਵਾਂ ਦੇ ਕੱਲ੍ਹ ਦੇ ਫੋਨ ਆ ਰਹੇ ਸੀਗੇ ਵੀ ਅਸੀਂ ਇਹ ਜਿਹੜੀ ਸਬਸਿਡੀ ਹੈਗੀ ਹੈ ਭਰਨੀ ਆ, ਇਹਦਾ ਭਰੀਏ ਕਿ ਨਾ ਭਰੀਏ, ਸਾਨੂੰ ਇਹਦਾ ਫਾਇਦਾ ਹੈਗਾ ਕਿ ਨਹੀਂ ਫਾਇਦਾ। ਕਿਸਾਨ ਭਰਾਵੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਆ ਜਿਹੜੀ ਸੋਲਰ ਪੰਪ ਸਬਸਿਡੀ ਦੇ ਤੌਰ 'ਤੇ ਅਪਲਾਈ ਕੀਤੇ ਸੀ। ਉਹਨਾਂ ਟਾਈਮਾਂ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਕਿਸੇ ਦੇ ਵੀ ਪੰਪ ਨਹੀਂ ਲੱਗਿਆ ਸੀ। ਉਸ ਟਾਈਮ ਅਸੀਂ ਇਹ ਪੰਪ ਲਏ ਸੀਗੇ। ਅਸੀਂ ਵੀ ਉਸ ਟਾਈਮ ਠੱਗੀ ਦਾ ਸ਼ਿਕਾਰ ਹੋਏ ਸੀਗੇ, ਕਿਉਂਕਿ ਉਦੋਂ ਡੇਢ ਕੁ ਲੱਖ ਰੁਪਈਆ ਤਿੰਨ ਐਚ ਪੀ ਦਾ ਜਿਹੜਾ ਰੇਟ ਸੀਗਾ ਪ੍ਰਾਈਵੇਟ, ਅਤੇ ਸਰਕਾਰੀ ਸਾਨੂੰ ਸਬਸਿਡੀ ਦਾ ਖੈਰ ਬਹੁਤ ਚੰਗੀ ਮਿਲ ਗਈ ਸੀ। ਅਸੀਂ ਸੱਠ ਬਾਹਠ ਹਜ਼ਾਰ ਰੁਪਈਏ ਦੇ ਵਿੱਚ ਸਾਨੂੰ ਇਹ ਪੰਪ ਲੱਗ ਗਏ ਸੀ। ਅੱਜ ਜਿਹੜਾ ਬਾਹਰਲਾ ਰੇਟ ਆ ਪ੍ਰਾਈਵੇਟ, ਉਹ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਲੱਖ ਰੁਪਈਆ, ਇੱਕ ਲੱਖ ਵੀਹ ਹਜ਼ਾਰ ਰੁਪਈਆ ਚੰਗੇ ਸਮਾਨ ਦਾ, ਅਤੇ ਜਿਹੜੀ ਸਬਸਿਡੀ ਵਾਲਾ ਰੇਟ ਆ ਉਹ ਨੱਬੇ ਬਾਨਵੇਂ ਹਜ਼ਾਰ ਰੁਪਈਆ। ਮੇਰੇ ਹਿਸਾਬ ਨਾਲ ਕਿਸਾਨ ਭਰਾਵੋ, ਜਿਹੜਾ ਪ੍ਰਾਈਵੇਟ ਆ, ਪ੍ਰਾਈਵੇਟ ਤੋਂ ਆਪਾਂ ਤਿੰਨ ਦਾ ਪੱਖਾ ਲਵਾ ਸਕਦੇ ਹਾਂ, ਚਾਰ ਦਾ ਪੱਖਾ ਲਵਾ ਸਕਦੇ ਹਾਂ, ਚਾਰ ਦੀ ਮੋਟਰ ਜਾਂ ਪੰਪ ਜਿਹਨੂੰ ਬੋਲਦੇ ਹਾਂ ਆਪਾਂ, ਉਹ ਲਵਾ ਸਕਦੇ ਹਾਂ। ਇੱਧਰ ਉਹਨਾਂ ਦੀ ਆਪਦੀ ਮਰਜ਼ੀ, ਆਪਣੇ ਢਾਈ ਦਾ ਪੰਪ ਲਾਉਂਦੇ ਆ ਕਿ ਤਿੰਨ ਦਾ ਪੰਪ ਲਾਉਂਦੇ ਆ ਕਿ ਚਾਰ ਦਾ ਪੱਖਾ ਲਾਉਂਦੇ ਆ, ਉਹ ਠੇਕੇਦਾਰਾਂ ਦੀ ਮਰਜ਼ੀ ਹੋਊਗੀ। ਠੇਕੇਦਾਰਾਂ ਦੀ ਮਰਜ਼ੀ ਮੁਤਾਬਕ ਹੀ ਆਪਣੇ ਜਿਹੜਾ ਪੈਨਲ ਲੱਗੂਗਾ, ਪੈਨਲ ਚੰਗਾ ਲਾਉਂਦੇ ਆ ਕਿ ਮਾੜਾ ਲਾਉਂਦੇ ਆ, ਇੱਧਰ ਆਪਣੀ ਆਪਦੀ ਮਰਜ਼ੀ ਹੋਊਗੀ ਵੀ ਆਪਾਂ ਪੈਨਲ ਕਿਸ ਤਰ੍ਹਾਂ ਦਾ ਲਵਾਉਣਾ, ਚੰਗਾ ਲਵਾਉਣਾ ਕਿ ਪੈਨਲ ਆਪਾਂ ਮਾੜਾ ਲਵਾਉਣਾ। ਮੇਰੇ ਹਿਸਾਬ ਨਾਲ ਕਿਸਾਨ ਭਰਾਵੋ, ਆਪਾਂ ਨੂੰ ਪ੍ਰਾਈਵੇਟ ਤੋਂ ਲਵਾਉਣ ਦਾ ਫਾਇਦਾ, ਕਿਉਂਕਿ ਇੱਕ ਪਾਸੇ ਆਪਣਾ ਨੱਬੇ ਬਾਨਵੇਂ ਹਜ਼ਾਰ ਲੱਗਦਾ, ਇੱਕ ਪਾਸੇ ਆਪਣਾ ਇੱਕ ਲੱਖ ਦਸ ਪੰਦਰਾਂ ਹਜ਼ਾਰ ਰੁਪਈਆ ਲੱਗਦਾ, ਅਤੇ ਆਪਾਂ ਨੂੰ ਦਸ ਪੰਦਰਾਂ ਹਜ਼ਾਰ ਪਿੱਛੇ ਮਾੜਾ ਸਮਾਨ ਆ ਜਿਹੜਾ ਉਹ ਨਹੀਂ ਲਵਾਉਣਾ ਚਾਹੀਦਾ ਗਾ। ਮੇਰੇ ਹਿਸਾਬ ਨਾਲ ਕਿਸਾਨ ਭਰਾਵੋ, ਆਪਾਂ ਪ੍ਰਾਈਵੇਟ ਬੰਦਿਆਂ ਤੋਂ ਲਵਾਈਏ ਅਤੇ ਜਿਹੜਾ ਆਪਾਂ ਵਧੀਆ ਉਹਨੂੰ ਆਪਾਂ ਕਹਿਣ ਜੋਗਰੇ ਵੀ ਆ ਵੀ ਤੂੰ ਸਾਡਾ ਜਿਹੜਾ ਸਮਾਨ ਆ ਇਹ ਆ, ਗਰੰਟੀ ਆ, ਵਾਰੰਟੀ ਆ। ਪ੍ਰਾਈਵੇਟ ਵਾਲੇ ਪਾਸੇ ਆਪਾਂ ਨੂੰ ਗਰੰਟੀ ਵਾਰੰਟੀ ਵੀ ਛੇਤੀ ਮਿਲੂਗੀ, ਸਰ ਇੱਧਰਲੇ ਪਾਸੇ ਆਪਾਂ ਨੂੰ ਕੋਈ ਬਹੁਤੀ ਆਪਣੀ ਸੁਣਵਾਈ ਵੀ ਨਹੀਂ ਹੋਣੀ। ਅੱਗੇ ਤੁਹਾਡੀ ਆਪਦੀ ਮਰਜ਼ੀ ਆ। ਧੰਨਵਾਦ ਕਿਸਾਨ ਭਰਾਵੋ।